ਧੂਰੀ ਵਿਖੇ ਕਾਂਗਰਸ ਦੇ ਉਮੀਦਵਾਰ ਲਈ ਚੋਣ ਪ੍ਰਚਾਰ ਕਰਦਿਆਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਉੱਤੇ ਵੀ ਨਿਸ਼ਾਨਾ ਸਾਧਿਆ ਤੇ ਖਾਸ ਤੌਰ ਤੇ ਭਗਵੰਤ ਮਾਨ ਤੇ ਨਿਸ਼ਾਨਾ ਸਾਧਦਿਆਂ ਉਹਨਾਂ ਕਿਹਾ ਕਿ ਉਹ ਸ਼ਰਾਬੀ ਨੇ ਅਤੇ ਵੜਿੰਗ ਨੇ ਇਹ ਵੀ ਕਿਹਾ ਕਿ ਮਾਨ ਸ਼ਰਾਬ ਪੀ ਕੇ ਰੋਜ਼ ਆਪਣੀ ਪਤਨੀ ਨਾਲ ਕੁੱਟਮਾਰ ਕਰਦੇ ਸਨ, ਜਿਸ ਕਾਰਨ ਉਹਨਾਂ ਨੇ ਉਸ ਨੂੰ ਤਲਾਕ ਦੇ ਦਿੱਤਾ। ਅਤੇ ਮਾਨ ਇਹ ਗੱਲਾਂ ਕਰਦੇ ਨੇ ਕਿ ਉਹਨਾਂ ਨੇ ਪੰਜਾਬ ਲਈ ਆਪਣਾ ਪਰਿਵਾਰ ਛੱਡਿਆ ਹੈ, ਪਰ ਅਸਲੀਅਤ ਇਹ ਹੈ ਕਿ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਨਸ਼ਿਆਂ ਦੀ ਆਦਤ ਦੇ ਕਾਰਨ ਹੀ ਉਹਨਾਂ ਨੂੰ ਛੱਡ ਦਿੱਤਾ।
ਬੜਾ ਡਰਾਮੇਬਾਜ਼ ਆ ਬਈ, ਕਮਾਲ ਹੀ ਕਰ ਦਿੰਦਾ ਮਾਂ ਦਾ ਪੁੱਤ। ਤੁਸੀਂ ਤਾਂ ਜਾਣ ਲਿਆ ਹੋਣਾ, ਇੱਕ ਵੀਡੀਓ ਬੜੀ ਪਾਉਂਦਾ ਗੋਲਡੀ ਯਾਰ, ਆ ਪਿੱਛੇ ਜੇ ਆਈ ਸੀ ਪਹਿਲਾਂ, ਕਹਿੰਦਾ ਭਰਾਵੋ ਮੈਂ ਤਾਂ ਆਪਦੀ ਜਨਾਨੀ ਤੇ ਬੱਚੇ ਵੀ ਪੰਜਾਬ ਦੇ ਲੋਕਾਂ ਪਿੱਛੇ ਛੱਡਤੇ। ਤੇ ਆਹ ਜਿਹੜੇ ਮੁੰਡੇ ਨੇ ਨਾ ਤਿੱਖੇ ਜਿਹੇ ਵਾਲਾਂ ਵਾਲੇ, ਆ ਜਿਹੜੇ ਜੈਲ ਜੀ ਲਾਉਂਦੇ ਆ ਤਾਂ ਨੂੰ ਵਾਲ ਰੱਖਦੇ ਆ, ਉਹ ਕਹਿੰਦੇ ਭਾਈ ਬਹੁਤ ਘੈਂਟ ਬੰਦਾ ਹੈ, ਆਪਦੀ ਜਨਾਨੀ ਛੱਡਤੀ ਆਪਣੇ ਪਿੱਛੇ। ਤੇ ਫੇਰ ਕਹਿੰਦਾ ਬਾਈ ਜੀ ਜਨਾਨੀ ਤਾਂ ਛੱਡੀ ਐ, ਮੈਂ ਪੰਜਾਬ ਦੀ ਤਰੱਕੀ ਕਰਾਉਂਗਾ, ਬੱਚੇ ਛੱਡਤੇ ਮੈਂ ਪੰਜਾਬ ਵਾਸਤੇ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਉਂਗਾ। ਮੈਂ ਫਿਰ ਇਹਨੂੰ ਪੁੱਛਿਆ ਸਵਾਲ ਵੀਡੀਓ ਨਾਲ, ਮੈਂ ਕਿਹਾ ਜਿਹੜਾ ਉਹ ਤੇਰਾ ਕੇਜਰੀਵਾਲ ਹੈ ਫੁੱਫੜ, ਤੂੰ ਜਨਾਨੀ ਤਾਂ ਛੱਡਤੀ, ਉਹਨੂੰ ਵੀ ਕਹਿ ਜੇ ਪੰਜਾਬ ਦੀ ਸੇਵਾ ਕਰਨੀ ਹੈ ਤਾਂ ਪਹਿਲਾਂ ਜਨਾਨੀ ਛੱਡੇ। ਜਿਹੜਾ ਇੱਥੇ ਉਮੀਦਵਾਰ ਹੈ, ਜਿਹੜਾ ਇੱਥੇ ਉਮੀਦਵਾਰ ਹੈ ਬਾਹਰੋਂ ਆਇਆ, ਉਹਨੂੰ ਵੀ ਕਹੋ ਵੀ ਜੇ ਆਮ ਆਦਮੀ ਪਾਰਟੀ ਵਾਲਿਆਂ ਨੇ ਪੰਜਾਬ ਦੀ ਸੇਵਾ ਕਰਨੀ ਹੈ, ਕਿਉਂਕਿ ਭਗਵੰਤ ਮਾਨ ਨੇ ਛੱਡੀ ਹੈ, ਉਹ ਪਹਿਲਾਂ ਛੱਡਣੀ ਪਊ। ਅਸੀਂ ਤਾਂ ਭਾਈ ਭਰਾਵੋ ਆਪਦੀ ਜਨਾਨੀ ਛੱਡ ਨਹੀਂ ਸਕਦੇ। ਵੋਟ ਪਾਉਣੀ ਹੈ ਪਾਇਓ, ਨਹੀਂ ਨਾ ਪਾਇਓ। ਰੋਟੀਆਂ ਤੋਂ ਵੀ ਜਾਈਏ, ਤੁਸੀਂ ਵੋਟ ਵੀ ਨਾ ਪਾਓ ਤੇ ਝੁੱਗਾ ਵੀ ਚੌੜ ਹੋ ਜੇ। ਜਨਾਨੀ ਨਹੀਂ ਛੱਡ ਕੇ ਗਏ, ਜਨਾਨੀ ਨੂੰ ਇਹਨੇ ਨਹੀਂ ਛੱਡਿਆ।